ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕੁਲਵਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ Unlimited Gyan ਤੇ ਪ੍ਰੋਗਰਾਮ ਡਾਕਟਰੀ ਸਹਾਇਤਾ। ਜਿਵੇਂ ਕਿ ਤੁਹਾਨੂੰ ਪਤਾ ਹੀ ਕਿ ਇਸ ਪ੍ਰੋਗਰਾਮ ਜ਼ਰੀਏ ਅਸੀਂ ਪਹਿਲਾਂ ਵੀ ਤੁਹਾਡੇ ਨਾਲ ਜੋ ਤਕਲੀਫਾਂ ਨੇ, ਜੋ ਤੁਹਾਨੂੰ ਪ੍ਰੋਬਲਮਸ ਨੇ ਸਿਹਤ ਦੇ ਨਾਲ ਸੰਬੰਧਿਤ, ਉਸ ਦੇ ਬਾਰੇ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਹਾਂ। ਤੇ ਇੱਕ ਕਮੈਂਟ ਪਿਛਲੀ ਵੀਡੀਓਜ਼ ਤੇ ਕਾਫੀ ਜ਼ਿਆਦਾ ਆਇਆ, ਕਾਫੀ ਜ਼ਿਆਦਾ ਮੈਸੇਜ ਵੀ ਆਏ ਕਿ ਜੋ ਬੱਚੇਦਾਨੀ ਦੀ ਰਸੋਲੀ ਹੁੰਦੀ ਹੈ ਉਹ ਕਿਉਂ ਹੁੰਦੀ ਹੈ, ਕੀ ਕਾਰਨ ਹੁੰਦੇ ਨੇ, ਕਿਹਨਾਂ ਨੂੰ ਹੁੰਦੀ ਹੈ ਤੇ ਕੀ ਉਸ ਦੇ ਲੱਛਣ ਹੁੰਦੇ ਨੇ, ਤੇ ਕੀ ਇਹ ਰਸੋਲੀ ਹਮੇਸ਼ਾ ਹੀ ਕੈਂਸਰ ਹੁੰਦੀ ਹੈ ਜ਼ਿਆਦਾਤਰ ਰਸੋਲੀਆਂ, ਜਾਂ ਫਿਰ ਕੀ ਇਹਨਾਂ ਦੇ ਪਿੱਛੇ ਦਾ ਅਸਲ ਕਾਰਨ ਹੈ, ਉਹ ਜਾਣਨ ਦੇ ਲਈ ਅੱਜ ਸਾਡੇ ਨਾਲ ਡਾਕਟਰ ਰਿਤਿਕਾ ਬੰਟੂ ਜੀ ਨੇ, ਜਿਨ੍ਹਾਂ ਤੋਂ ਇਸ ਦੇ ਬਾਰੇ ਦੇ ਵਿੱਚ ਜਾਣਕਾਰੀ ਲਵਾਂਗੇ। ਸੋ ਸਭ ਤੋਂ ਪਹਿਲਾਂ ਤਾਂ ਸਵਾਗਤ ਕਰਦੇ ਹਾਂ ਡਾਕਟਰ ਸਾਹਿਬ ਦਾ। ਸਵਾਗਤ ਹੈ ਡਾਕਟਰ ਸਾਹਿਬ, ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਜੀ, ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਇੱਕ ਬਹੁਤ ਹੀ ਚਰਚਿਤ ਕੁਐਸਚਨ ਹੈ ਕਿ ਜੋ ਬੱਚੇਦਾਨੀ ਦੀ ਰਸੋਲੀ ਹੁੰਦੀ ਹੈ ਉਹ ਕੀ ਹੈ? ਪਹਿਲਾਂ ਤਾਂ ਉਹਦੇ ਬਾਰੇ ਜਾਣਕਾਰੀ ਦਿਓ, ਅੱਗੇ ਵੀ ਇਹਦੇ ਬਾਰੇ ਤੁਹਾਡੇ ਤੋਂ ਵਿਸਤਾਰ ਨਾਲ ਅੱਜ ਦਰਸ਼ਕਾਂ ਨੂੰ ਜਾਣਕਾਰੀ ਲਵਾਂਗੇ। ਪਹਿਲਾਂ ਤਾਂ ਜ਼ਰੂਰ ਇਹ ਦੱਸੋ ਕਿ ਇਹ ਹੈ ਕੀ ਜੋ ਬੱਚੇਦਾਨੀ ਰਸੋਲੀ?
ਦੇਖੋ, ਬੱਚੇਦਾਨੀ ਜਿਹੜਾ ਹੈ ਨਾ, ਇੱਕ ਔਰਤ ਦੇ ਵਿੱਚ ਬਹੁਤ ਜ਼ਰੂਰੀ ਅੰਗ ਹੁੰਦਾ ਹੈ, ਕਿਉਂਕਿ ਪੀਰੀਅਡਸ ਆਣੇ ਹੈ ਬੱਚੇਦਾਨੀ ਕਰਕੇ ਆਣੇ ਹੈ। ਇੱਕ ਔਰਤ ਨੇ ਮਾਂ ਬਣਨਾ ਹੈ, ਬੱਚੇਦਾਨੀ ਕਰਨਾ ਹੈ, ਬੱਚੇਦਾਨੀ ਦਾ ਹੋਣਾ ਜ਼ਰੂਰੀ ਹੈ। ਬੱਚੇ ਨੇ ਠਹਿਰਨਾ ਹੈ ਤੇ ਬੱਚੇਦਾਨੀ ਦੇ ਵਿੱਚ ਠਹਿਰਨਾ ਹੈ ਨਾ। ਤੇ ਔਰਤ ਦਾ ਗਹਿਣਾ ਤੁਸੀਂ ਕਹਿ ਸਕਦੇ ਹੋ ਕਿ ਬੱਚੇਦਾਨੀ ਔਰਤ ਦਾ ਗਹਿਣਾ ਹੈ, ਠੀਕ ਹੈ। ਤੇ ਜਦੋਂ ਬੱਚੇਦਾਨੀ ਖਰਾਬ ਹੋਏ, ਕੋਈ ਫੀਮੇਲ ਮਾਂ ਨਹੀਂ ਬਣ ਸਕਦੀ, ਹੈ ਨਾ, ਜਾਂ ਕਿਸੇ ਦੀ ਬੱਚੇਦਾਨੀ ਨਾ ਹੋਵੇ ਤਾਂ ਉਹ ਔਰਤ ਨਹੀਂ ਬਣ ਸਕਦੀ। ਤੇ ਜਿਹੜੀ ਬੱਚੇਦਾਨੀ ਹੈ, ਬੱਚੇਦਾਨੀ ਇੱਕ ਮਾਸ ਦਾ ਬਣਾ ਹੋਇਆ ਅੰਗ ਹੁੰਦਾ ਹੈ, ਮਾਸਪੇਸ਼ੀਆਂ ਦਾ ਬਣਾ ਹੋਇਆ ਅੰਗ ਹੁੰਦਾ ਹੈ। ਤੇ ਉਹਦੇ ਵਿੱਚ ਜਿਹੜੀ ਰਸੋਲੀਆਂ ਬਣਦੀ ਆ, ਉਹ ਕਿਉਂ ਬਣਦੀ ਹੈ, ਮੈਂ ਦੱਸਦੀ ਹਾਂ ਤੁਹਾਨੂੰ। ਜਿਹੜੇ ਬੱਚੇਦਾਨੀ ਦੀ ਮਸਲਸ ਹੁੰਦੀਆਂ ਤੇ ਟਿਸ਼ੂਜ਼ ਹੁੰਦੇ ਆ, ਜਦੋਂ ਉਹ ਆਪਣੀ ਜਗ੍ਹਾ ਤੋਂ ਹਟ ਕੇ ਇੱਕ ਜਗ੍ਹਾ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਆ, ਉਹ ਇੱਕ ਮਾਸ ਦਾ ਗੁੱਦਾ ਜਿਹਾ ਬਣਾ ਦਿੰਦੇ ਆ, ਜਿਹਨੂੰ ਆਪਾਂ ਰਸੋਲੀ ਕਹਿੰਦੇ ਆ। ਤੇ ਜਿਹੜੀ ਆਮ ਰਸੋਲੀਆਂ ਹੁੰਦੀ ਆ, ਉਹ ਕੈਂਸਰਸ ਨਹੀਂ ਹੁੰਦੀ, ਕਿਉਂਕਿ ਹਾਂਜੀ, ਫੀਮੇਲਸ ਦੇ ਵਿੱਚ, ਲੋਕਾਂ ਦੇ ਵਿੱਚ ਨਾ
ਇਹ ਵੀ ਬਹੁਤ ਵੱਡੀ ਲੋਕਾਂ 'ਚ ਧਾਰਨਾ ਕਿ ਜਿਹੜੀ ਰਸੋਲੀ ਹੋ ਗਈ ਉਹ ਕੀ ਕੈਂਸਰ ਦਾ ਰੂਪ ਧਾਰਨ ਕਰ ਲੈਂਦੀ ਹੈ।
ਇਹ ਨਾਨ ਕੈਂਸਰਸ ਰਸੋਲੀਆਂ ਹੁੰਦੀ ਹੈ, ਜਿਹਨੂੰ ਆਪਾਂ ਫਿਬਰੋਇਡ ਕਹਿੰਦੇ ਆ, ਲਿਓਮਾਸ ਵੀ ਕਹਿੰਦੇ ਆ, ਮਾਇਓਮਾਸ ਵੀ ਕਹਿੰਦੇ, ਕਈ ਤਰ੍ਹਾਂ ਦੇ ਨਾਂ ਹੁੰਦੇ ਆ ਇਹਦੇ। ਤੇ ਇਹ ਨਾਨ ਕੈਂਸਰਸ ਹੁੰਦੀ ਆ। ਤੇ ਸਭ ਤੋਂ ਪਹਿਲਾਂ ਮੈਂ ਆਹੀ ਕਹਾਂਗੀ ਹਰ ਫੀਮੇਲ ਨੂੰ ਕਿ ਅਵੇਅਰ ਹੋਵੋ ਬੱਚੇਦਾਨੀ ਦੀ ਕੈਂਸਰ ਵਾਲੀ ਚੀਜ਼ ਨੂੰ ਲੈ ਕੇ, ਕਿ ਹੈਗੀ ਇਹ ਗੱਠ ਕੈਂਸਰ ਵਾਲੀ ਹੈ, ਨਹੀਂ ਹੈ, ਕਿਉਂਕਿ ਸਭ ਤੋਂ ਪਹਿਲਾਂ ਲੇਡੀਜ਼ ਬਹੁਤ ਜ਼ਿਆਦਾ ਘਬਰਾ ਜਾਂਦੀ ਹੈ ਇਸੀ ਗੱਲ ਤੋਂ ਕਿ ਹਰ ਰਸੋਲੀ ਕੈਂਸਰ ਵਾਲੀ ਹੁੰਦੀ ਹੈ। ਐਦਾਂ ਦਾ ਨਹੀਂ ਹੁੰਦਾ।
ਤੇ ਹੁੰਦੀ ਕਿੰਨਾਂ ਨੂੰ ਹੈ ਜੀ ਰਸੋਲੀ ਜਿਹੜੀ ਹੁੰਦੀ ਹੈ?
ਰਸੋਲੀ ਜਿਹੜੀ ਹੈ ਉਹ ਉਹਨਾਂ ਫੀਮੇਲਸ ਦੇ ਵਿੱਚ ਹੁੰਦੀ ਹੈ। ਫੀਮੇਲਸ ਦੇ ਦੋ ਬੜੇ ਜ਼ਰੂਰੀ ਹਾਰਮੋਨ ਹੁੰਦੇ ਆ, ਜਿਹਨੂੰ ਆਪਾਂ ਕਹਿੰਦੇ ਆ ਪ੍ਰੋਜੈਸਟਰੋਨ ਤੇ ਐਸਟ੍ਰੋਜਨ। ਤੇ ਜਦੋਂ ਇਹਦੀ ਮਾਤਰਾ ਵੱਧ ਹੋ ਜਾਂਦੀ ਹੈ ਆਪਣੀ ਬਾਡੀ ਦੇ ਵਿੱਚ, ਇੱਕ ਫੀਮੇਲ ਬਾਡੀ ਦੇ ਵਿੱਚ, ਉਸ ਟਾਈਮ ਰਸੋਲੀ ਹੋਣ ਦੇ ਬਹੁਤ ਜ਼ਿਆਦਾ ਚਾਂਸਸ ਰਹਿੰਦੇ ਹੈ। ਜਿਵੇਂ ਕੋਈ ਵੀ ਫੀਮੇਲ ਜਾਂ ਕੋਈ ਵੀ ਕੁੜੀ, ਜਦੋਂ ਉਹਨੂੰ ਪੀਰੀਅਡ ਸਟਾਰਟ ਹੁੰਦੇ ਆ, ਉਸ ਟਾਈਮ ਇਹਨਾਂ ਦੋ ਹਾਰਮੋਨਸ ਦੇ ਲੈਵਲ ਜ਼ਿਆਦਾ ਹੁੰਦੇ ਆ। ਜਦੋਂ ਪ੍ਰੈਗਨੈਂਟ ਹੁੰਦੀ ਆ ਉਸ ਟਾਈਮ, ਜਾਂ ਜਦੋਂ ਬੱਚਾ ਹੋ ਜਾਂਦਾ ਉਸ ਟਾਈਮ, ਅਤੇ ਜਦੋਂ ਪੀਰੀਅਡਸ ਖਤਮ ਹੋਣ ਵਾਲੇ ਹੁੰਦੇ ਆ ਇੱਕ ਫੀਮੇਲ ਦੇ ਵਿੱਚ, ਜਿਹਨੂੰ ਕਹਿੰਦੇ ਆ ਮੈਨੋਪੌਜ਼, ਉਸ ਟਾਈਮ ਕੁਛ ਰਸੋਲੀਆਂ ਆਪ ਹੀ ਸ਼ਰਿੰਕ ਹੋ ਜਾਂਦੀਆਂ ਨੇ। ਕਿਉਂ? ਕਿਉਂਕਿ ਉਸ ਟਾਈਮ ਇਹਨਾਂ ਹਾਰਮੋਨਸ ਦੀ ਲੈਵਲ ਘੱਟ ਹੁੰਦੀ ਹੈ। ਦੂਜਾ ਮੈਂ ਦੱਸਾਂਗੀ ਤੁਹਾਨੂੰ ਸਟ੍ਰੈਸ। ਸਟ੍ਰੈਸ ਕਰਕੇ ਵੀ ਇਹ ਵੱਧਦੀਆਂ ਨੇ। ਅਤੇ ਜਿਹੜੀ ਰੀਸੈਂਟ ਰਿਸਰਚ ਹੈ, ਉਹਦੇ ਵਿੱਚ ਇਹ ਕਹਿੰਦੇ ਆ ਕਿ ਜਿਹੜਾ ਵਿਟਾਮਿਨ ਡੀ ਹੈ, ਇੱਕ ਫੀਮੇਲ ਦੇ ਵਿੱਚ ਜਦੋਂ ਵਿਟਾਮਿਨ ਡੀ ਦੀ ਬਹੁਤ ਘਾਟ ਹੋਵੇ ਜਾਂ ਲੰਬੇ ਅਰਸੇ ਤੋਂ ਘਾਟ ਹੋਵੇ, ਤੇ ਉਹਨਾਂ ਨੂੰ ਵੀ ਰਸੋਲੀਆਂ ਹੋ ਸਕਦੀਆਂ ਨੇ।
ਅੱਛਾ ਜੀ।
ਕਿਉਂ? ਕਿਉਂਕਿ ਰਸੋਲੀਆਂ ਕੀ ਹੈ? ਐਬਨੋਰਮਲ ਸੈਲਸ ਨੇ, ਅਤੇ ਵਿਟਾਮਿਨ ਡੀ ਜਿਹੜਾ ਉਹ ਆਪਣੀ ਬਾਡੀ ਦੇ ਵਿੱਚ ਇੱਕ ਹਾਰਮੋਨ ਦਾ ਕੰਮ ਕਰਦਾ। ਕਿਵੇਂ? ਕਿ ਇਹ ਨਾ ਨੋਰਮਲ ਸੈਲਸ ਦੀ ਗਰੋਥ ਨੂੰ ਵਧਾਉਂਦਾ ਹੈ ਅਤੇ ਜਿਹੜੇ ਐਬਨੋਰਮਲ ਸੈੱਲ ਆ ਉਹਨੂੰ ਘਟਾਉਂਦਾ, ਰੋਕ ਲਾਉਂਦਾ ਉਹਦੇ 'ਤੇ। ਠੀਕ ਹੈ? ਅਤੇ ਜਦੋਂ ਉਹੀ ਘੱਟ ਹੋਏ ਤਾਂ ਰੋਕ ਲੱਗੂਗੀ ਨਹੀਂ। ਠੀਕ।
ਤੇ ਇਹਦੇ ਮਤਲਬ ਲੱਛਣ ਕੀ ਨੇ ਜੀ? ਕਿਵੇਂ ਪਤਾ ਲੱਗੂ ਇੱਕ ਲੇਡੀ ਨੂੰ ਕਿ ਉਹਦੇ ਬੱਚੇਦਾਨੀ 'ਚ ਰਸੋਲੀ ਹੈ?
ਕੁਝ ਫੀਮੇਲ ਜਿਹੜੀ ਹੁੰਦੀ ਹੈ ਨਾ, ਕਈ ਕਈਆਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਹੈ ਕਿ ਸਾਨੂੰ ਰਸੋਲੀਆਂ ਹੈਗੀਆਂ। ਉਹ ਕਿਸੇ ਹੋਰ ਚੀਜ਼ ਲਈ ਅਲਟਰਾਸਾਊਂਡ ਕਰਾਉਣ ਜਾਂਦੀਆਂ ਤੇ ਉੱਥੇ ਰਸੋਲੀਆਂ ਨਿਕਲਦੀਆਂ। ਕਈ ਵਾਰੀ ਪ੍ਰੈਗਨੈਂਸੀ ਦੇ ਅਲਟਰਾਸਾਊਂਡ ਦੇ ਵਿੱਚ ਉਹਨਾਂ ਨੂੰ ਪਤਾ ਲੱਗਦਾ ਰਸੋਲੀਆਂ ਹੈ। ਤੇ ਜਿਵੇਂ ਆਪਣੇ ਚਿਹਰੇ ਤੇ ਫਿੰਸੀਆਂ ਹੁੰਦੀ ਹੈ, ਕਈ ਬਾਹਰ ਹੁੰਦੀ ਆ, ਕਈ ਅੰਦਰ ਹੁੰਦੀ ਆ, ਉੱਦਾਂ ਹੀ ਬੱਚੇਦਾਨੀ ਆ। ਠੀਕ ਹੈ? ਬੱਚੇਦਾਨੀ ਜਿਹਦੇ ਬਾਹਰ ਰਸੋਲੀ ਆ ਤੇ ਉਸ ਲੇਡੀ ਨੂੰ ਇੰਨੇ ਲੱਛਣ ਨਹੀਂ ਹੋਣਗੇ। ਜੇ ਬੱਚੇਦਾਨੀ ਦੇ ਮੂੰਹ ਤੇ ਹੈ, ਬੱਚੇਦਾਨੀ ਦੇ ਅੰਦਰਲੇ ਪਾਸੇ ਆ, ਜਾਂ ਜਿੱਥੇ ਫੈਲੋਪੀਅਨ ਟਿਊਬ ਜਿਹਨੂੰ ਆਪਾਂ ਕਹਿੰਦੇ ਆ ਨਾ, ਪਾਈਪ ਜਿਹੜੀ ਹੁੰਦੀ ਆ ਜਿੱਥੇ ਅੱਗੇ ਜਾ ਕੇ ਐਗ ਮੇਟ ਹੁੰਦਾ ਸਪਰਮ ਦੇ ਨਾਲ, ਜੇ ਉਹਦੇ ਮੂੰਹ ਤੇ ਆ ਤੇ ਫਿਰ ਕੀ ਹੁੰਦਾ? ਇਨਫਰਟੀਲਿਟੀ ਹੁੰਦੀ ਹੈ, ਕਿਉਂਕਿ ਬਲੋਕ ਕਰ ਦਿੰਦਾ ਉਹ ਸਪਰਮ ਨੂੰ ਅੱਗੇ ਜਾਣ ਵਾਸਤੇ। ਤੇ ਮੈਂ ਤੁਹਾਨੂੰ ਕਹਾਂਗੀ, ਸਭ ਤੋਂ ਪਹਿਲਾਂ ਇਹਦਾ ਕੀ ਹੁੰਦਾ, ਬਲੀਡਿੰਗ ਇਹਦੇ ਵਿੱਚ ਬਹੁਤ ਹੁੰਦੀ ਆ ਤੇ ਪ੍ਰੋਲੋਂਗ ਹੁੰਦੀ ਹੈ। ਪ੍ਰੋਲੋਂਗ ਬਲੀਡਿੰਗ ਮਤਲਬ ਕਿ ਕਾਫੀ ਦਿਨਾਂ ਤੱਕ ਰਹਿੰਦੀ ਆ, ਜਿਵੇਂ ਸੱਤ ਦਿਨ ਰਹਿ ਰਹੀ ਹੈ ਕਿਸੇ ਫੀਮੇਲ ਨੂੰ, ਬਾਰਾਂ ਬਾਰਾਂ ਦਿਨ ਰਹਿ ਰਹੀ ਆ। ਠੀਕ ਹੈ? ਆ ਥੱਲ ਥੱਲੜੇ ਪੇਟ ਦੇ ਵਿੱਚ, ਪਿੱਠ ਦੇ ਵਿੱਚ ਪੇਨ ਹੋਣਾ, ਥੱਲੇ ਨੂੰ ਭਾਰ ਪੈਣਾ, ਤੇ ਜਿਹੜੀ ਜੇ ਬੱਚੇਦਾਨੀ ਦੇ ਮੂੰਹ ਤੇ ਰਸੋਲੀ, ਫਿਰ ਸੈਕਸ਼ੂਅਲੀ ਪੇਨ ਹੋਣਾ, ਕਈ ਸਾਰੇ ਇੱਦਾਂ ਦੇ ਹੋਰ ਵੀ ਲੱਛਣ ਨੇ ਇਹਦੇ।
ਤੇ ਇਹਦਾ ਇਲਾਜ ਕੀ ਆ? ਮਤਲਬ ਕੀ ਪਰਹੇਜ਼ ਆ ਜਿਨ੍ਹਾਂ ਦੇ ਹੋਵੇ, ਜਦੋਂ ਤੱਕ ਇਲਾਜ ਸ਼ੁਰੂ ਨਹੀਂ ਹੁੰਦਾ ਉਦੋਂ ਤੱਕ ਕੀ ਪਰਹੇਜ਼ ਕਰਨਾ ਚਾਹੀਦਾ, ਤੇ ਇਲਾਜ ਕੀ ਹੈ ਇਹਦਾ? ਤੇ ਕੀ ਹੋਮਿਓਪੈਥੀ ਨਾਲ ਪੱਕਾ ਇਲਾਜ ਹੁੰਦਾ ਜਾਂ ਦੂਜੇ ਮੈਡੀਸਨ ਲੈ ਕੇ ਇਹਦਾ ਪੱਕਾ ਇਲਾਜ ਹੈ ਜਾਂ ਆਪਰੇਸ਼ਨ ਇਲਾਜ ਹੈ?
ਹਾਂਜੀ, ਸਭ ਤੋਂ ਪਹਿਲਾਂ ਜਿਨ੍ਹਾਂ ਨੂੰ ਰਸੋਲੀ ਨਹੀਂ ਵੀ ਹੈ, ਸਭ ਨੋਰਮਲ ਆਪਣਾ ਲਾਈਫ ਸਟਾਈਲ ਸੁਧਾਰਨ ਦੀ ਕੋਸ਼ਿਸ਼ ਕਰੋ, ਵਧੀਆ ਖਾਣਾ ਖਾਓ, ਠੀਕ ਹੈ? ਜਿਵੇਂ ਹਰੀ ਸਬਜ਼ੀਆਂ ਹੋ ਗਈ, ਮਸ਼ਰੂਮ ਵਗੈਰਾ ਹੋ ਗਏ, ਸੀਡਸ ਹੋ ਗਏ, ਬਾਹਰ ਦਾ ਖਾਣਾ ਘਟਾਓ, ਤਲਿਆ ਘਟਾਓ ਤੇ ਐਕਸਰਸਾਈਜ਼ ਜ਼ਰੂਰ ਕਰੋ, ਆਪਣੇ ਬੋਡੀ weight ਨੂੰ ਮੇਨਟੇਨ ਕਰੋ।
ਕਿਉਂਕਿ ਦੇਖੋ, ਜਦੋਂ ਆਪਾਂ ਆਪਣੀ ਬਾਡੀ ਦੇ ਵਿੱਚ ਗਲਤ ਫਿਊਲ ਪਾਵਾਂਗੇ ਤੇ ਕਿਤੇ ਨਾ ਕਿਤੇ ਉਹ ਅਸਰ ਤਾਂ ਹੋਣਾ ਹੀ ਹੈ, ਹੈ ਨਾ? ਦੂਜੀ ਗੱਲ ਕਿ ਸਟ੍ਰੈਸ ਕੋਸ਼ਿਸ਼ ਕਰੋ ਘੱਟ ਲਓ, ਜੇ ਨਹੀਂ ਹੁੰਦਾ ਤਾਂ ਉਹਨੂੰ ਮੈਨੇਜ ਕਿਵੇਂ ਕਰਨਾ ਹੈ, ਯੋਗਾ ਕਰੋ, ਸਵਿਮਿੰਗ ਕਰੋ, ਇੱਦਾਂ ਦੀਆਂ ਚੀਜ਼ਾਂ ਕਰੋ, ਠੀਕ ਹੈ। ਤੀਜਾ, ਜਿਵੇਂ ਤੁਸੀਂ ਕਹਿ ਰਹੇ ਸੀ ਕਿ ਮੈਡੀਸਨਸ
ਹਾਂਜੀ, ਵੀ ਇਲਾਜ ਕੀ ਹੈ ਇਹਦਾ?
ਹਾਂਜੀ, ਹੋਮਿਓਪੈਥੀ ਰਾਹੀਂ ਇਹਦਾ ਬਹੁਤ ਵਧੀਆ ਇਲਾਜ ਹੁੰਦਾ ਹੈ, ਜਿਹਦੇ ਨਾਲ ਰਸੋਲੀਆਂ ਬਹੁਤ ਅੱਛੇ ਤਰੀਕੇ ਨਾਲ ਠੀਕ ਹੁੰਦੀ ਹੈ, ਜੇ ਟਾਈਮਲੀ ਪੇਸ਼ੈਂਟ ਸਾਡੇ ਕੋਲ ਆਣਗੇ। ਠੀਕ ਹੈ, ਕਿਉਂਕਿ
ਮਤਲਬ ਇੱਕ ਸਟੇਜ ਤੱਕ ਜੇ ਤੁਹਾਡੇ ਕੋਲ
ਇੱਕ ਸਟੇਜ ਤੱਕ ਨਹੀਂ, ਮੈਂ ਇਹ ਕਹਿ ਸਕਦੀ ਹਾਂ ਕਿ ਜਦੋਂ ਤੁਹਾਨੂੰ ਲੱਗਦਾ ਹੈ, ਕਿਸੇ ਵੀ ਫੀਮੇਲ ਨੂੰ ਲੱਗ ਰਿਹਾ ਹੈ ਕਿ ਪੀਰੀਅਡਸ ਕਾਫੀ ਟਾਈਮ ਤੋਂ ਆ ਰਹੇ ਆ ਜਾਂ ਸਾਈਕਲ ਦੇ ਵਿੱਚ ਚੇਂਜ ਆ ਰਿਹਾ ਹੈ, ਕੋਈ ਵੀ ਲੱਛਣ ਉਹਨਾਂ ਨੂੰ ਲੱਗਦਾ ਹੈ ਤੇ ਇਗਨੋਰ ਨਾ ਕਰਨ, ਕਿਸੇ ਵੀ ਨਜ਼ਦੀਕੀ ਵਧੀਆ ਹੋਮਿਓਪੈਥ ਦੇ ਨਾਲ ਜਾ ਕੇ ਕੇਸ ਟੇਕਿੰਗ ਦੇ ਕੇ ਮੈਡੀਸਨ ਲੈ ਸਕਦੇ ਆ ਉਹ, ਤੇ ਸਾਨ ਸਾਡੇ ਨਾਲ ਵੀ ਉਹ ਸੰਪਰਕ ਕਰ ਸਕਦੇ ਆ।
ਮਤਲਬ ਆਪਰੇਸ਼ਨ ਤੋਂ ਬਚਿਆ ਜਾ
ਆਪਰੇਸ਼ਨ ਤੋਂ ਬਚਿਆ ਜਾ ਸਕਦਾ ਹੈ, ਘਬਰਾਓ ਨਾ, ਹਰ ਚੀਜ਼ ਦਾ ਇਲਾਜ ਹੈਗਾ ਹੈ, ਅਵੇਅਰਨੈਸ ਦੀ ਕਮੀ ਹੈ ਬਸ।
ਸੋ ਡਾਕਟਰ ਸਾਹਿਬ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਬੱਚੇਦਾਨੀ ਦੀ ਰਸੋਲੀ ਬਾਰੇ, ਤੇ ਜੋ ਮੇਨ ਗੱਲ ਇਹ ਵੀ ਹੈ ਕਿ ਘਬਰਾਉਣਾ ਨਹੀਂ ਹੈ, ਬਿਲਕੁਲ ਨਿਸ਼ਚਿੰਤ ਹੋ ਕੇ ਬਿਨਾਂ ਘਬਰਾਹਟ ਤੋਂ ਡਾਕਟਰ ਨਾਲ ਤੁਸੀਂ ਸੰਪਰਕ ਕਰਨਾ, ਡਾਕਟਰੀ ਸਲਾਹ ਲੈਣੀ ਹੈ ਜ਼ਰੂਰ। ਆਪਣੇ ਆਪ ਕੋਈ ਜਿਵੇਂ ਲੇਡੀ ਘਰੇਲੂ ਉਪਚਾਰ ਕਰਨ ਲੱਗ ਜਾਂਦੇ ਨੇ ਜਾਂ ਕੋਈ ਸਿਆਣੀ ਔਰਤ ਆ ਜੋ ਘਰ ਦੇ ਵਿੱਚ ਘਰੇਲੂ ਟੋਟਕੇ ਦੱਸ ਦਿੰਦੀਆਂ ਨੇ, ਉਹਨਾਂ ਤੋਂ ਬਚੋ, ਉਹਦੇ ਨਾਲ ਹੋ ਸਕਦਾ ਤੁਹਾਡੀ ਪ੍ਰੋਬਲਮ ਜ਼ਿਆਦਾ ਵੱਧ ਜਾਵੇ। ਸੋ ਡਾਕਟਰ ਸਾਹਿਬ ਦਾ ਨੰਬਰ ਵੀ ਨੀਚੇ ਸਕਰੀਨ 'ਤੇ ਵੀ ਚੱਲ ਰਿਹਾ, ਡਿਸਕ੍ਰਿਪਸ਼ਨ ਦੇ ਵਿੱਚ ਵੀ ਤੁਹਾਨੂੰ ਕਲੀਨਿਕ ਦਾ ਐਡਰੈਸ ਅਤੇ ਨੰਬਰ ਮਿਲ ਜੂਗਾ, ਉੱਥੇ ਵੀ ਤੁਸੀਂ ਆਪਣੀ ਅਪੁਆਇੰਟਮੈਂਟ ਫਿਕਸ ਕਰਾ ਕੇ ਡਾਕਟਰ ਸਾਹਿਬ ਨਾਲ ਗੱਲ ਕਰ ਸਕਦੇ ਹੋ ਅਤੇ ਸਹੀ ਸਲਾਹ ਲੈ ਸਕਦੇ ਹੋ। ਅਤੇ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਕਿ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ, ਹਰ ਚੀਜ਼ ਦਾ ਇਲਾਜ ਹੈ ਹੋਮਿਓਪੈਥੀ ਦੇ ਰਾਹੀਂ। ਜਿਵੇਂ ਤੁਸੀਂ ਪਹਿਲਾਂ ਜਾਣਦੇ ਹੀ ਹੋ ਕਿ ਜੜ੍ਹ ਤੋਂ ਹਰੇਕ ਬਿਮਾਰੀ ਨੂੰ ਖਤਮ ਕੀਤਾ ਜਾ ਸਕਦਾ ਜੇਕਰ ਸਹੀ ਤਰੀਕੇ ਨਾਲ ਅਤੇ ਸਹੀ ਸਮੇਂ 'ਤੇ ਇਲਾਜ ਸ਼ੁਰੂ ਹੋ ਜਾਵੇ ਤਾਂ। ਸੋ ਉਮੀਦ ਕਰਦੇ ਹਾਂ ਕਿ ਅੱਜ ਦੀ ਜਾਣਕਾਰੀ ਤੁਹਾਡੇ ਫਾਇਦੇ ਲਈ ਹੋਵੇਗੀ, ਤੁਹਾਡੇ ਫਾਇਦੇ ਦੇ ਵਿੱਚ ਆਵੇਗੀ। ਸੋ ਇਸ ਵੀਡੀਓ ਨੂੰ ਆਪਣੇ ਹੋਰਾਂ ਕਰੀਬੀਆਂ ਨਾਲ ਜ਼ਰੂਰ ਸ਼ੇਅਰ ਕਰਨਾ, ਤੁਹਾਡੇ ਇੱਕ ਸ਼ੇਅਰ ਨਾਲ ਸ਼ਾਇਦ ਇਹ ਵੀਡੀਓ ਉਸ ਸ਼ਖਸ ਤੱਕ, ਉਸ ਪਰਿਵਾਰ ਤੱਕ ਪਹੁੰਚੇ ਜਿਸ ਨੂੰ ਇਸ ਵੀਡੀਓ ਦੀ, ਇਸ ਜਾਣਕਾਰੀ ਦੀ ਬੇਹੱਦ ਜ਼ਰੂਰਤ ਹੋਵੇ। ਸੋ ਉਮੀਦ ਕਰਦੇ ਹਾਂ ਤੁਹਾਡੇ ਵੀਡੀਓ ਇਹ ਕੰਮ ਆਈ ਹੋਵੇਗੀ। ਮਿਲਦੇ ਹਾਂ ਜਲਦ ਫਿਰ ਤੋਂ ਇਸ ਤਰ੍ਹਾਂ ਦੀ ਕਿਸੇ ਹੋਰ ਜਾਣਕਾਰੀ ਦੇ ਨਾਲ। ਓਨੇ ਸਮੇਂ ਤੱਕ ਲਈ ਮੈਨੂੰ ਤੇ ਡਾਕਟਰ ਸਾਹਿਬ ਨੂੰ ਦਿਓ ਇਜਾਜ਼ਤ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।